ਪੰਜ ਪੰਜਾਬ ਲਈ ਬਹੁਤ ਸੁਨਹਿਰੀ ਮੌਕਾ ਹੈ। ਮੈਂ ਅੱਜ ਹੀ ਲੋਕ ਸਭਾ ਵਿੱਚ ਜੋ ਬਿਹਾਰ ਦੇ ਐਮਪੀਜ਼ ਵੱਲੋਂ ਪ੍ਰਸ਼ਨ ਕੀਤਾ ਗਿਆ ਆਪਦੇ ਪ੍ਰਦੇਸ਼ ਲਈ ਵਿਸ਼ੇਸ਼ ਅਧਿਕਾਰ ਲੈਣ ਲਈ, ਸਪੈਸ਼ਲ ਸਟੇਟਸ, ਤਾਂ ਉਹਦੇ ਜਵਾਬ ਵਿੱਚ ਮੰਤਰੀ ਸਾਹਿਬ ਨੇ ਜੋ ਕਿਹਾ, ਔਰ ਇਹ ਪਾਰਲੀਮੈਂਟ ਦੀ ਕਮਿਟਮੈਂਟ ਹੈ ਕਿ ਉਹਨਾਂ ਸੂਬਿਆਂ ਨੂੰ ਵਿਸ਼ੇਸ਼ ਅਧਿਕਾਰ ਦਿੱਤੇ ਜਾ ਸਕਦੇ ਹਨ ਜੋ ਬਾਰਡਰ ਸਟੇਟਾਂ ਹਨ, ਸੈਂਸਿਟਿਵ ਹਨ, ਲੈਂਗੁਏਜ, ਟ੍ਰਾਈਬ, ਟ੍ਰਾਈਬਲ ਏਰੀਆ ਹੈ ਜਾਂ ਉਹਨਾਂ ਸਟੇਟਾਂ ਦਾ ਕਿਸੇ ਫਲੱਡਸ ਦੇ ਕਾਰਨ ਜਾਂ ਭਾਰੀ ਨੁਕਸਾਨ ਹੁੰਦਾ ਹੈ। ਸਭ ਤੋਂ ਅੱਛਾ ਕੇਸ ਪੰਜਾਬ ਦਾ ਹੈ। ਮੈਂ ਅੱਜ ਪੰਜਾਬ ਦੀ ਸਰਕਾਰ ਨੂੰ ਔਰ ਸਾਰੇ ਐਮਪੀਜ਼ ਕ੍ਰਾਸ ਪਾਰਟੀ ਲਾਈਨਸ ਔਰ ਸਾਰੀ ਪੰਜਾਬ ਦੀ ਲੈਜਿਸਲੇਚਰ ਪਾਰਟੀ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ, ਇਹ ਇੱਕ ਮੌਕਾ ਆ ਗਿਆ ਹੈ ਕਿ ਸਭ ਤੋਂ ਪਹਿਲਾਂ ਵਿਸ਼ੇਸ਼ ਅਧਿਕਾਰਾਂ ਦਾ ਆਰੰਭ ਪੰਜਾਬ 'ਚ ਉੱਨੀ ਸੌ ਤਿਹੱਤਰ ਤੋਂ ਕੀਤਾ ਗਿਆ। ਬਾਹਠ ਦੀਆਂ ਜੰਗਾਂ, ਪੈਂਹਠ ਦੀਆਂ ਜੰਗਾਂ, ਇਕਹੱਤਰ ਦੀਆਂ ਜੰਗਾਂ, ਨਾਲ ਦੀ ਨਾਲ ਕਾਰਗਿਲ ਦਾ ਯੁੱਧ, ਸਾਡੇ ਗਲਵਾਨ ਦੀਆਂ ਘਾਟੀਆਂ ਤੇ ਸ਼ਹੀਦ ਹੋਏ ਪੰਜਾਬ ਦੇ ਨੌਜਵਾਨ। ਸਾਨੂੰ ਅਗਰ ਇੱਕ ਮੁੱਠ ਹੋ ਜਾਏ ਸਾਰੀ ਪੰਜਾਬ ਦੀ ਪਾਰਟੀਆਂ ਔਰ ਇਕੱਠੇ ਹੋ ਕੇ ਮੰਗ ਕਰਨ ਕਿ ਪੰਜਾਬ ਨੂੰ ਗਿਆਰਾਂ ਸਟੇਟਾਂ ਵਾਂਗ ਸਪੈਸ਼ਲ ਰੁਤਬਾ, ਸਪੈਸ਼ਲ ਸਟੇਟ ਦਿੱਤੀ ਜਾਵੇ, ਤਾਂ ਇਹੀ ਪੰਜਾਬ ਦੀਆਂ ਬਿਮਾਰੀਆਂ ਦਾ ਹੱਲ ਹੈ। ਹੋਰ ਅਸੀਂ ਕਿੰਨੇ ਟੈਂਪਰੇਰੀ ਇਲਾਜ ਕਰ ਲਈਏ, ਪੰਜਾਬ ਆਰਥਿਕ ਸੰਕਟ ਚੋਂ ਨਹੀਂ ਨਿਕਲ ਸਕਦਾ। ਮੈਂ ਬੇਨਤੀ ਕਰਦਾ ਭਗਵੰਤ ਸਿੰਘ ਮਾਨ ਹੋਰਾਂ ਨੂੰ ਕਿ ਉਹ ਤੁਰੰਤ all party meeting, all M Ps, Rajya Sabha, Lok Sabha ਬੁਲਾਉਣ ਔਰ ਐਮਐਲਏਜ਼ ਨੂੰ ਬੁਲਾਉਣ ਔਰ ਇਹ ਫੈਸਲਾ ਲੈਣ। ਬਹੁਤ ਬਹੁਤ ਧੰਨਵਾਦ।